ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਮੈਂ ਖੜਾ ਪਿੰਡ ਜੀ ਨੌ ਲੱਖੇ। ਇਹ ਤੇ ਇੱਧਰਲੇ ਪਾਸੇ ਹੈਗਾ ਪਟਿਆਲਾ ਤੇ ਇੱਧਰਲੇ ਪਾਸੇ ਹੈਗਾ ਜੀ ਸਰਹੰਦ ਸ਼ਹਿਰ। ਸੋ ਇਸੇ ਰੋਡ ਉੱਪਰ ਪੈਂਦਾ ਪਿੰਡ ਨੌ ਲੱਖਾ। ਇਸੇ ਪਿੰਡ ਵਿੱਚ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਆ। ਇੱਥੇ ਨੌਵੇਂ ਗੁਰੂ ਜੀ ਆਏ ਨੇ। ਸੋ ਆਪਾਂ ਚੱਲਦੇ ਹਾਂ, ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਉੱਥੋਂ ਦੇ ਇਤਿਹਾਸ ਬਾਰੇ ਵੀ ਜਾਣੂ ਹੁੰਦੇ ਹਾਂ ਤੇ ਤੁਹਾਨੂੰ ਵੀ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਹਾਂ। ਇਹ ਹੈਗਾ ਜੀ ਪਿੰਡ ਨੌਲੱਖਾ ਸਾਹਿਬ। ਇਸੇ ਪਿੰਡ ਦੇ ਲਹਿੰਦੇ ਵਾਲੇ ਪਾਸੇ, ਇੱਧਰਲੇ ਪਾਸੇ ਗੁਰਦੁਆਰਾ ਨੌਲੱਖਾ ਸਾਹਿਬ ਸੁਸ਼ੋਭਿਤ ਆ। ਇਸੇ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਸਾਹਿਬ ਆਏ ਸਨ ਤੇ ਇਸੇ ਧਰਤੀ ਤੇ ਇੱਕ ਦਿਨ ਉਹਨਾਂ ਨੇ ਵਿਸ਼ਰਾਮ ਕੀਤਾ ਸੀ। ਆਓ ਹੁਣ ਤੁਹਾਨੂੰ ਇੱਥੋਂ ਦਾ ਪੂਰਾ ਇਤਿਹਾਸ ਦੱਸਦੇ ਹਾਂ, ਸਾਰੀ ਸੰਗਤ ਨੂੰ ਇੱਥੋਂ ਦਾ ਇਤਿਹਾਸ ਸੁਣਾਉਂਦੇ ਹਾਂ, ਜਿਹੜਾ ਕਿ ਇਹ ਇਤਿਹਾਸ ਸਾਰਾ ਇੱਕ ਬੋਰਡ ਦੇ ਉੱਪਰ ਲਿਖਿਆ ਆ। ਤੁਹਾਨੂੰ ਉਸ ਬੋਰਡ ਤੋਂ ਪੜ੍ਹ ਕੇ ਇੱਥੋਂ ਦਾ ਇਤਿਹਾਸ ਸੁਣਾਉਣਾ।
ਇਹ ਹੈ ਜੀ ਇਸ ਗੁਰੂ ਘਰ ਦਾ ਇਤਿਹਾਸ। ਇਤਿਹਾਸ ਗੁਰਦੁਆਰਾ ਸ੍ਰੀ ਨੌ ਲੱਖਾ ਸਾਹਿਬ, ਪਾਤਸ਼ਾਹੀ ਨੌਵੀਂ। ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਪ੍ਰਚਾਰ ਦੌਰੇ ਸਮੇਂ ਪਿੰਡ ਉਗਾਣੀ ਤੋਂ ਚੱਲ ਕੇ ਇਸ ਸਥਾਨ ਤੇ ਆਏ ਸਨ ਅਤੇ ਇੱਕ ਦਿਨ ਇੱਥੇ ਵਿਸ਼ਰਾਮ ਕੀਤਾ ਸੀ। ਇਸ ਸਮੇਂ ਮਾਤਾ ਗੁਜਰੀ ਜੀ ਵੀ ਨਾਲ ਸਨ। ਸਬੱਬ ਨਾਲ ਲੱਖੀ ਸ਼ਾਹ ਬੰਜਾਰਾ ਵੀ ਪਹਿਲਾਂ ਤੋਂ ਇੱਥੇ ਠਹਿਰਿਆ ਹੋਇਆ ਸੀ, ਜਿਸ ਦਾ ਇੱਕ ਬਲਦ ਗਵਾਚ ਗਿਆ ਸੀ। ਤਾਂ ਉਸਨੇ ਸੁੱਖਣਾ ਸੁੱਖੀ ਕਿ ਜੇ ਮੇਰਾ ਬਲਦ ਮਿਲ ਜਾਵੇ ਤਾਂ ਮੈਂ ਕੁਝ ਟਕੇ ਗੁਰੂ ਜੀ ਨੂੰ ਭੇਟ ਕਰਾਂਗਾ। ਥੋੜ੍ਹੇ ਸਮੇਂ ਪਿੱਛੋਂ ਜੰਗਲ ਵਿੱਚੋਂ ਬਲਦ ਮਿਲਣ ਤੇ ਖੁਸ਼ੀ ਵਿੱਚ ਨੌ ਟਕੇ ਲੈ ਕੇ ਲੱਖੀ ਸ਼ਾਹ ਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚ ਗਿਆ।
ਗੁਰੂ ਜੀ ਨੇ ਟਕੇ ਬਿਨਾਂ ਛੂਹੇ ਸੰਗਤਾਂ ਹਵਾਲੇ ਕਰ ਦਿੱਤੇ। ਤਾਂ ਲੱਖੀ ਸ਼ਾਹ ਨੇ ਸਮਝਿਆ ਗੁਰੂ ਜੀ ਮੇਰੀ ਭੇਟਾ ਤੋਂ ਖੁਸ਼ ਨਹੀਂ ਹੋਏ। ਕਹਿਣ ਲੱਗਾ, ਅੱਜ ਮੇਰੇ ਕੋਲ ਇੰਨੇ ਹੀ ਟਕੇ ਹਨ, ਹੋਰ ਭੇਟਾ ਫੇਰ ਦੇ ਦਿਆਂਗਾ। ਇਹ ਸੁਣ ਕੇ ਗੁਰੂ ਜੀ ਕਹਿਣ ਲੱਗੇ ਕਿ ਨਹੀਂ ਭਾਈ, ਤੇਰੇ ਨੌ ਟਕੇ ਹੀ ਸਾਡੇ ਸਾਡੇ ਲਈ ਨੌ ਲੱਖ ਦੇ ਬਰਾਬਰ ਹਨ। ਸੋ ਇਸੇ ਕਰਕੇ ਇਸ ਪਿੰਡ ਦਾ ਤੇ ਇਸ ਗੁਰੂ ਘਰ ਦਾ ਨਾਂ ਨੌ ਲੱਖਾ ਸਾਹਿਬ ਪਿਆ। ਸੋ ਇਸ ਗੁਰੂ ਘਰ ਦੇ ਨਾਲ ਹੀ ਇਹ ਸਰੋਵਰ ਬਣਿਆ ਹੋਇਆ। ਇਹ ਸਰੋਵਰ ਇਸ ਗੁਰਦੁਆਰਾ ਸਾਹਿਬ ਦੇ ਸੱਜੇ ਹੱਥ ਬਣਿਆ ਹੋਇਆ, ਜਿੱਥੇ ਸੰਗਤਾਂ ਆ ਕੇ ਇਸ਼ਨਾਨ ਕਰਦੀਆਂ ਹਨ। ਇਸ ਗੁਰੂ ਘਰ ਦੇ ਖੱਬੇ ਹੱਥ ਰਹਿਣ ਵਾਸਤੇ ਰਿਹਾਇਸ਼ੀ ਕਮਰੇ ਵੀ ਬਣੇ ਹੋਏ ਨੇ ਤੇ ਇੱਕ ਲੰਗਰ ਹਾਲ ਵੀ ਬਣਿਆ ਹੋਇਆ ਹੈ। ਜਦੋਂ ਗੁਰੂ ਜੀ ਇੱਥੇ ਠਹਿਰੇ ਹੋਏ ਸਨ ਤਾਂ ਰਾਤ ਨੂੰ ਵਿਸ਼ਰਾਮ ਸਮੇਂ ਕੁਝ ਸਿਆਣੇ ਬਜ਼ੁਰਗ ਗੁਰੂ ਜੀ ਦੇ ਦਰਸ਼ਨਾਂ ਲਈ ਪਹੁੰਚੇ। ਸਭ ਨੇ ਬੜੇ ਤਨ ਮਨ ਅਤੇ ਧਨ ਨਾਲ ਗੁਰੂ ਜੀ ਦੀ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਸੰਗਤਾਂ ਨੂੰ ਪਿੰਡ ਨੌ ਲੱਖਾ ਦੇ ਨਾਮ ਤੇ ਮੋੜੀ ਕੱਢਣ ਲਈ ਕਿਹਾ। ਤਾਂ ਇਸ ਤਰ੍ਹਾਂ ਪਿੰਡ ਦੀ ਸ਼ੁਰੂਆਤ ਹੋਈ। ਸਥਾਨਕ ਰਵਾਇਤ ਅਨੁਸਾਰ ਇਸ ਪਿੰਡ ਦਾ ਨਾਂ ਨੌ ਲੱਖਾ ਪੈ ਗਿਆ। ਸੋ ਤੁਸੀਂ ਵੀ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਨਾ ਜੀ। ਇਹ ਗੁਰੂ ਘਰ ਪਿੰਡ ਨੌ ਲੱਖਾ ਦੇ ਸ਼ਿਵਦੇਵ ਵਾਲੇ ਪਾਸੇ ਸੁਸ਼ੋਭਿਤ ਹੈ। ਸੋ ਇਹ ਤੀ ਜੀ ਇਸ ਗੁਰੂ ਘਰ ਦਾ ਇਤਿਹਾਸ। ਜੇ ਕਹਿੰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ।